ਕੋ ਮੇਰੀ ਗੱਲ ਸੁਣੋ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਦੀਆਂ ਗੱਲਾਂ ਕਰਦੀ ਹੈ ਵੇਖੋ ਤੁਸੀਂ ਮੋਟਰਾਂ ਤੱਕ ਦਾ ਪਾਣੀ ਜਿਹੜਾ ਉਹ ਪੰਜਾਬ ਸਰਕਾਰ ਨੇ ਪਹੁੰਚਾਇਆ ਬਿਜਲੀ ਜਿਹੜੀ ਹੈ ਕਿਸਾਨਾਂ ਨੂੰ ਦਿੱਤੀ ਹੈ ਜਿੱਥੇ ਬਿਜਲੀ ਦੀ ਤੰਗੀ ਨਹੀਂ ਆਉਂਦੀ ਆਈਡੀ ਡੇਟ ਦੇ ਵਿੱਚ ਕਿਸਾਨਾਂ ਨੂੰ ਜਿੱਥੇ ਆਪਾਂ ਗੱਲ ਕਰੀਏ ਐਮਐਸਪੀ ਦੀ ਐਮਐਸਪੀ ਸੈਂਟਰ ਦਾ ਸਬਜੈਕਟ ਹੈ ਉਹ ਪੰਜਾਬ ਦਾ ਸਬਜੈਕਟ ਨਹੀਂ ਹੈਗਾ ਪੰਜਾਬ ਨੇ ਹਮੇਸ਼ਾ ਹੀ ਵਿੱਚ ਵਿਚੋਲਗੀ ਦੀ ਕਰਕੇ ਕੋਸ਼ਿਸ਼ ਕੀਤੀ ਹੈ ਕਿ ਹਮੇਸ਼ਾ ਇਹ ਪ੍ਰੋਬਲਮ ਜਿਹੜੀ ਹੈ ਉਹ ਸੌਟ ਆਊਟ ਕੀਤੀ ਜਾਵੇ ਪਿੱਛੇ ਜੇ ਏਪੀਐਮਸੀ ਐਕਟ ਦਾ ਜਿਹੜਾ ਖੱਡਰਾ ਸੀਗਾ ਉਹ ਵੀ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹ ਰੱਦ ਕੀਤਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਉਹ ਉਹ ਸੀਗਾ ਜਿਹੜਾ ਅਸੀਂ ਤਿੰਨ ਬਿੱਲਾਂ ਦੀ ਮੰਗ ਕਰ ਰਹੇ ਸੀਗੇ ਉਹਨਾਂ ਦੇ ਵਿੱਚੋਂ ਇੱਕ ਬਿੱਲ ਸੀਗਾ ਜਿਹੜੀ ਸੈਂਟਰ ਫਿਰ ਤੋਂ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਸੀਗੀ ਸੋ ਇੱਥੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਦੇ ਹੱਕ ਦੀ ਗੱਲ ਕਰਦੀ ਹੈ ਔਰ ਕਿਸਾਨਾਂ ਦੇ ਨਾਲ ਹਮੇਸ਼ਾ ਖੜੀ ਰਹੂਗੀ ਤੁਸੀਂ ਆਮ ਆਦਮੀ ਪਾਰਟੀ ਹੀ ਕਿਉਂ ਚੁਣ ਦਿੱਤੀ ਹੋਰ ਪਾਰਟੀਆਂ ਤੇ ਇਹਦੇ ਵਿੱਚ ਕੀ ਰਿਫਰੈਂਸ ਦੇਖ ਜਿਓਂ ਰੀਜ਼ਨ ਕੀ ਸੀ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਦੇਖੋ ਜੀ ਸਭ ਤੋਂ ਪਹਿਲੋਂ ਤੇ ਮੈਨੂੰ ਇਹ ਲੱਗਦਾ ਹੈ ਕਿ ਨਵੀਂ ਪਾਰਟੀ ਹੈ ਇਹਦੇ ਵਿੱਚ ਫਰੈਸ਼ਨੈਸ ਹੈ ਠੀਕ ਹੈ ਪਿਛਲੀਆਂ 70 ਸਾਲਾਂ ਤੋਂ ਜਿਹੜੀਆਂ ਪਾਰਟੀਆਂ ਚਲਦੀਆਂ ਆ ਰਹੀਆਂ ਸੀਗੀਆਂ ਉਹਦੇ ਵਿੱਚ ਜੋ ਪੰਜਾਬ ਦਾ ਅੱਜ ਸਾਡਾ ਹਾਲ ਹੈ ਜੋ ਬਣਿਆ ਹੋਇਆ ਹੈ ਉਹਨਾਂ ਦਾ ਮੌਜੂਦਾ ਸਿਸਟਮ ਕਰਕੇ ਹੀ ਹੈ ਔਰ ਇੱਕ ਨਵੀਂ ਪਾਰਟੀ ਜਦੋਂ ਹੁਣ 3 ਸਾਲ ਹੋਇਆ ਪਾਰਟੀ ਆਈ ਹੈ ਨਵੇਂ ਐਮਐਲਏਜ਼ ਹੈ ਅੱਜ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਪਾਰਟੀ ਦੇ ਉੱਤੇ ਬਟ ਮੈਂ ਇਹ ਕਹੂੰਗੀ ਕਿ ਨਵੇਂ ਲੋਕਾਂ ਨੂੰ ਕੰਮ ਕਰਨ واسطے پرانا نیکسس توڑن واسطے ਜਿਹੜੇ ਇੰਨੇ ਸਾਲਾਂ ਤੋਂ ਪੋਲਿਟিক্যাল ਲੋਕੀ ਬੈਠੇ ਨੇ ਉਹ ਡਿਫਿਕਲਟੀ ਹੁੰਦੀ ਹੈ ਕਿਸੇ ਵੀ ਕਾਰਗੁਜ਼ਾਰੀ ਨੂੰ ਨਿਕਲ ਕੇ ਚੱਲਣਾ ਔਰ ਖਾਸ ਕਰਕੇ ਉਸ ਉਸ ਟਾਈਮ ਤੇ ਜਦੋਂ ਜਦੋਂ ਸਾਡੇ ਪੰਜਾਬ ਦੇ ਵਿੱਚ ਇੱਕ ਸਾਡੇ ਪੰਜਾਬ ਜਿਹੜੀ ਹੈ ਬਾਰਡਰ ਸਟੇਟ ਹੈ ਇੱਥੇ ਇਨਕਲਾਬੀ ਲੋਕ ਨੇ ਮੁਜਹਿਰ ਲਾਉਂਦੇ ਨੇ ਔਰ ਜਦੋਂ ਸਾਡੇ ਪੰਜਾਬ ਨੂੰ ਇਸ ਹਾਲ ਤੱਕ ਪਹੁੰਚਾ ਦਿੱਤਾ ਗਿਆ ਹੋਵੇ ਕਿ ਜਦੋਂ ਪੰਜਾਬ ਦੇ ਬਜਟ ਦੀ ਇਸ਼ੂ ਆਂਦੀ ਹੈ ਉਹ ਪਿਛਲੀਆਂ ਸਰਕਾਰਾਂ ਤੋਂ ਫਾਰਵਰਡ ਹੋਇਆ ਹੈ ਸੋ ਇਟ ਵਿਲ ਟੇਕ ਟਾਈਮ ਥੋੜਾ ਟਾਈਮ ਤੇ ਲੱਗੂਗਾ ਪੰਜਾਬ ਨੂੰ ਠੀਕ ਕਰਨ ਵਾਸਤੇ ਔਰ ਦੂਜੀ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਆਮ ਆਦਮੀ ਪਾਰਟੀ ਦੀ ਲੱਗਦੀ ਹੈ ਉਹ ਇਹ ਲੱਗਦੀ ਹੈ ਕਿ ਸਰਦਾਰ ਭਗਤ ਸਿੰਘ ਤੇ ਬਾਬੂ ਸਾਹਿਬ ਅੰਬੇਦਕਰ ਜੀ ਜਿਹੜੀ ਉਹਨਾਂ ਨੇ ਫੋਟੋ ਸਰਕਾਰੀ ਧਾਰਿਆਂ ਦੇ ਵਿੱਚ ਲਾਈ ਹੈ ਉਹ ਇਟਸ ਬੈਂਚਮਾਰਕ ਟੂ ਪੋਲਿਟਿਕਸ ਔਰ ਮੇਰਾ ਜਹੇ ਜਆ ਮਤਲਬ ਮੇਰਾ ਬੈਕਗਰਾਉਂਡ ਹੈ ਕਾਮਰੇਡ ਬੈਕਗਰਾਉਂਡ ਨੂੰ ਮੈਂ ਬਿਲੋਂਗ ਕਰਦੀ ਹਾਂ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਭਗਤ ਸਿੰਘ ਦੀ ਫੋਟੋ ਦੇ ਉੱਤੇ ਦੇਖਦੇ ਆਏ ਹਾਂ ਔਰ ਪਲੇਸ ਕੀਤੇ ਨੇ ਭਾਈ ਮੰਨਾ ਸਿੰਘ ਗੁਸ਼ਨ ਭਾਈ ਜੀ ਦੇ ਨਾਲ ਔਰ ਮਤਲਬ ਇੱਕ ਇਨਕਲਾਬੀ ਮਾਹੌਲ ਦੇ ਵਿੱਚ ਰਹੇ ਹਾਂ ਤੇ ਸਾਡੇ ਵਾਸਤੇ ਮਾਨ ਵਾਲੀ ਗੱਲ ਹੈ ਕਿ ਜਿੱਥੇ ਭਗਤ ਸਿੰਘ ਦੀ ਫੋਟੋ ਲੱਗੀ ਹੈ ਉਸ ਫੋਟੋ ਦੇ ਅੱਗੇ ਅਸੀਂ ਬੈਠੇ ਹਾਂ ਆਮ ਆਦਮੀ ਪਾਰਟੀ ਨੇ ਵਾਦਾ ਕੀਤਾ ਸੀਗਾ ਸਰਕਾਰ ਬਣਨ ਤੋਂ ਔਰਤਾਂ ਨੂੰ 1000 ਰੁਪਏ ਦਿੱਤਾ ਜਾਊਗਾ ਦਿੱਲੀ ਸਰਕਾਰ ਬਣਨ ਤੋਂ ਬਾਅਦ ਉਹਨਾਂ ਨੇ 2500 ਰੁਪਏ ਦਾ ਐਲਾਨ ਕਰ ਦਿੱਤਾ ਪਹਿਲੀ ਕਿਚਨ ਸ਼ੁਰੂ ਕਰਕੇ ਕੀ ਲੱਗਦਾ ਨਹੀਂ ਆ ਵੀ ਆਮ ਆਦਮੀ ਪਾਰਟੀ ਇਹ ਪੂਰਾ ਕਰਕੇ ਪੂਰੇ ਵਿਖੋ ਜੀ ਇਹ ਆਮ ਆਦਮੀ ਪਾਰਟੀ ਨੇ ਜਿਹੜੇ ਵੀ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਉਹ ਪੂਰੇ ਕਰੂਗੀ ਸਾਡੀ ਸਰਕਾਰ ਨੂੰ ਹਜੇ 3 ਸਾਲ ਹੋਏ ਐ 3 ਸਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਰਕਾਰ ਕੋਪਪ ਕਰ ਰਹੀ ਹੈ ਚੀਜ਼ਾਂ ਕਰਨ ਦੇ ਉੱਤੇ ਤੁਸੀਂ ਸਗੋ ਸਾਨੂੰ ਸਾਰਿਆਂ ਨੂੰ ਮਿਲ ਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਸਮਝਣ ਦੀ ਲੋੜ ਹੈ ਜਿਵੇਂ ਮੈਂ ਅੱਗੇ ਗੱਲ ਕੀਤੀ ਹੈ ਕਿ ਪਿਛਲੇ 70 ਸਾਲਾਂ ਤੋਂ ਦੋ ਸਰਕਾਰਾਂ ਆਈਆਂ ਸਿਗੀਆਂ ਜਿਨ੍ਹਾਂ ਨੇ ਪੂਰਾ ਬੈਗੇਜ ਪਾਇਆ ਹੈ ਪੰਜਾਬ ਦੇ ਸਿਰ ਦੇ ਉੱਤੇ ਕਰਜ਼ੇ ਦਾ ਭਾਰ ਹੈ ਇਸ ਟਾਈਮ ਦੇ ਉੱਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਉਹ ਸਾਰੀਆਂ ਚੀਜ਼ਾਂ ਸੌਟ ਆਊਟ ਕਰਨੀਆਂ ਚਾਹੀਦੀਆਂ ਆ ਹੌਲੀ ਹੌਲੀ ਸਾਨੂੰ ਸਾਥ ਦੇਣ ਦੀ ਲੋੜ ਹੈ ਅਜ ਸਰਕਾਰ ਦੀ ਸਰਕਾਰ ਦੇ ਐਮ ਐਲ ਏ ਸ ਦੀ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਉਹਨਾਂ ਨੂੰ ਕੁਐਸਚਨ ਕਰਨੇ ਸ਼ੁਰੂ ਕਰ ਦਈਏ ਕੁਐਸਚਨ ਤਾਦ करिए ਜੇ ਆਮ ਆਦਮੀ ਪਾਰਟੀ ਨੂੰ ਵੀ 30 ਸਾਲ ਹੋ ਗਏ ਹੈ ਸਰਕਾਰ ਦੇ ਵਿੱਚ ਆਏ ਹਨ ਤੇ ਤਦ ਵੀ ਉਹਨਾਂ ਨੇ ਕੱਖ ਨਹੀਂ ਕੀਤਾ ਸੋ ਹਜੇ everything is going around ਹਜੇ ਸਾਡੀ ਸਰਕਾਰ ਚੱਲੀ ਨਹੀਂ ਗਈ ਹਜੇ ਹੈਗੀ ਐ ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਚੀਜ਼ਾਂ ਨੂੰ ਹੌਲੀ-ਹੌਲੀ ਕਰਕੇ ਅਸੀਂ ਪੰਜਾਬ ਦੇ ਸਿਸਟਮ 'ਚ ਲੈ ਕੇ ਆਈਏ ਵੇਖੋ ਜੀ ਪਹਿਲੀ ਸਰਕਾਰ ਐ ਜਿਨੇ ਨਸ਼ਿਆਂ ਨੂੰ ਲੈ ਕੇ ਇੰਨਾ ਸਟ੍ਰਿਕਟ ਕਦਮ ਚੁੱਕਿਆ ਐ ਪੰਜਾਬ ਦੇ ਵਿੱਚ ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ ਉਹਨਾਂ ਨੇ ਹਮੇਸ਼ਾ ਨਸ਼ਿਆਂ ਨੂੰ ਮਟਾਉਣ ਦੇ ਵਾਅਦੇ ਕੀਤੇ ਐ ਨਸ਼ਿਆਂ ਦੇ ਉੱਤੇ ਪੋਲਿਟਿਕਸ ਕੀਤੀ ਐ ਪਾਵੇਂ ਕਈ ਸਰਕਾਰਾਂ ਦੇ ਸੀਐਮ ਸੀਐਮ ਨੇ ਸੌਹ ਚੁੱਕੀ ਹੈ ਕਿ ਨਸ਼ਾ ਖਤਮ ਕਰ ਦਾਂਗੇ ਠੀਕ ਹੈ ਬਟ ਸਾਡੀ ਸਰਕਾਰ ਨੇ ਪਹਿਲੀ ਵਾਰੀ ਜਮੀਨੀ ਪੱਧਰ ਦੇ ਉੱਤੇ ਉੱਤੇ ਕਦਮ ਵੀ ਚੁੱਕਿਆ ਹੈ ਭਗਵੰਤ ਸਿੰਘ ਸਰਕਾਰ ਨੇ ਔਰ ਨਾਲ ਹੀ ਤੁਸੀਂ ਦੇਖ ਰਹੇ ਹੋ ਡੇਲੀ ਸਾਡੇ ਹਰਪਾਲ ਸਿੰਘ ਚੀਮਾ ਜੀ ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਗਿਆ ਹੈ ਨਸ਼ਿਆਂ ਦੀ ਕਮੇਟੀ ਦੇ ਔਰ ਥੱਲੇ ਜਿੰਨੇ ਵੀ ਉਹਨਾਂ ਦੇ ਥੱਲੇ ਕੈਬਨਿਟ ਮੰਤਰੀ ਲਾਏ ਗਏ ਨੇ ਏਵਰੀ ਡੇ ਦੀ ਰਿਪੋਰਟ ਹੈ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਪਹੁੰਚ ਰਹੇ ਨੇ ਉੱਥੋਂ ਦੀ ਪੁਲਿਸ ਦੇ ਨਾਲ ਰابطਾ ਕਰ ਰਹੇ ਨੇ ਹਰ ਕਿਤੇ ਦੀਆਂ ਰਿਪੋਰਟਾਂ ਲੈ ਰਹੇ ਨੇ ਡਿਡਿਕਸ਼ਨ ਸੈਂਟਰਸ ਨੂੰ ਸਹੀ ਕੀਤਾ ਜਾ ਰਿਹਾ ਹੈ ਔਰ ਜੇ ਇਹ ਗੱਲ ਕੀਤੀ ਜਾਵੇ 2023 ਤੋਂ ਹੀ ਡਾਕਟਰ ਬਲਬੀਰ ਸਾਡੇ ਨਾਲ ਮਿਲ ਕੇ ਪਿੰਡਾਂ ਦੇ ਵਿੱਚ ਨਸ਼ਿਆਂ ਦੀਆਂ ਕਮੇਟੀਆਂ ਬਣਾ ਰਹੇ ਸੀਗੇ ਔਰ ਨਾਲ ਹੀ ਅੰਮ੍ਰਿਤਸਰ ਦਾ ਜਿਹੜਾ ਡਿਡਿਕਸ਼ਨ ਸੈਂਟਰ ਹੈ ਉਹਨਾਂ ਨੇ ਉਦੋਂ ਹੀ ਉਹਨੂੰ ਠੀਕ ਕਰ ਦਿੱਤਾ ਸੀਗਾ ਕਮਿਸ਼ਨ 2027 ਕਿ ਤਾਂ ਸਭ ਤੋਂ ਨੋ ਤੁਹਾਡੇ ਦਿਮਾਗ 'ਚ ਨੇ ਇਲੈਕਸ਼ਨ ਲੜੋ। ਵੇਖੋ ਜੀ ਇਹ ਮੈਂ ਨਹੀਂ ਕਹਿ ਸਕਦੀ ਕਿ ਮੈਂ ਇਲੈਕਸ਼ਨ ਲੜੂੰਗੀ ਕਿ ਨਹੀਂ ਲੜੂੰਗੀ ਜਿਹੜਾ ਵੀ ਇਨਸਾਨ ਪੋਲਿਟਿਕਸ ਦੇ ਵਿੱਚ ਆਂਦਾ ਹੈ ਉਹਨੂੰ ਇਲੈਕਸ਼ਨ ਜ਼ਰੂਰ ਲੜਨੀ ਚਾਹੀਦੀ ਹੈ। ਬਟ ਇਹਦਾ ਇਹਦਾ ਡਿਸੀਜਨ ਮੇਕਿੰਗ ਮੈਂ ਨਹੀਂ ਕਰ ਸਕਦੀ ਇਹਦੇ ਡਿਸੀਜਨ ਮੇਕਿੰਗ ਪਾਰਟੀ ਕਰੂਗੀ ਕਿਉਂਕਿ ਮੈਂ ਇੱਕ ਆਰਗੇਨਾਈਜੇਸ਼ਨ ਦੇ ਵਿੱਚ ਆ ਆਰਗੇਨਾਈਜੇਸ਼ਨ ਹੀ ਡਿਸਾਈਡ ਕਰਦੀ ਹੈ ਵੀ ਕਿੰਨੇ ਇਲੈਕਸ਼ਨ ਲੜਨੀ ਹੈ ਔਰ ਕਿੰਨੇ ਨਹੀਂ ਲੜਨੀ। ਇਹੋ ਡਿਫਰੈਂਸੀ ਹੈ ਕਿਉਂ? ਚੋਲਡਰਲੀ ਐਕਤੀ ਹੈਗੀ ਹੈ। ਵੇਖੋ ਜੀ ਮੈਂ ਮੈਂ ਹਰ ਕੋਈ ਇਨਸਾਨ ਐਗਰੀ ਹੁੰਦਾ ਹੈ ਲੜਨ ਵਾਸ ਦੀ ਡਿਊਟੀ ਨਹੀਂ ਲਾਉਗੀ ਤੇ ਫਿਰ ਮੈਂ ਨਹੀਂ ਲੜੂੰਗੀ ਕਿ ਮਿਸ਼ਨ 2027 ਕਿ ਤਾਂ ਸਭ ਤੋਂ ਨਾ ਤੁਹਾਡੇ ਦਿਮਾਗ 'ਚ ਨੇ ਇਲੈਕਸ਼ਨ ਲੜੋ। ਵੇਖੋ ਜੀ ਇਹ ਮੈਂ ਨਹੀਂ ਕਹਿ ਸਕਦੀ ਕਿ ਮੈਂ ਇਲੈਕਸ਼ਨ ਲੜੂੰਗੀ ਕਿ ਨਹੀਂ ਲੜੂੰਗੀ ਜਿਹੜਾ ਵੀ ਇਨਸਾਨ ਪੋਲਿਟਿਕਸ ਦੇ ਵਿੱਚ ਆਂਦਾ ਹੈ ਉਹਨੂੰ ਇਲੈਕਸ਼ਨ ਜ਼ਰੂਰ ਲੜਨੀ ਚਾਹੀਦੀ ਹੈ। ਬਟ ਇਹਦਾ ਇਹਦਾ ਡਿਸੀਜਨ ਮੇਕਿੰਗ ਮੈਂ ਨਹੀਂ ਕਰ ਸਕਦੀ। ਇਹਦੇ ਡਿਸੀਜਨ ਮੇਕਿੰਗ ਪਾਰਟੀ ਕਰੂਗੀ ਕਿਉਂਕਿ ਮੈਂ ਇੱਕ ਆਰਗੇਨਾਈਜੇਸ਼ਨ ਦੇ ਵਿੱਚ ਆਂ। ਆਰਗੇਨਾਈਜੇਸ਼ਨ ਹੀ ਡਿਸਾਈਡ ਕਰਦੀ ਹੈ ਵੀ ਕਿੰਨੇ ਇਲੈਕਸ਼ਨ ਲੜਨੀ ਹੈ ਔਰ ਕਿੰਨੇ ਨਹੀਂ ਲੜਨੀ। ਕੋਈ ਡਿਸੀਲਟੀ ਹੈ ਕਿਉਂ? ਕੋਈ ਡੋਲਰਲੀ ਐਗਰੀ ਹੈਗੇ। ਵੇਖੋ ਜੀ ਮੈਂ ਮੈਂ ਹਰ ਕੋਈ ਇਨਸਾਨ ਐਗਰੀ ਹੁੰਦਾ ਹੈ ਲੜਨ ਦੀ ਡਿਊਟੀ ਨਹੀਂ ਲਾਉਗੀ ਤੇ ਫਿਰ ਮੈਂ ਨਹੀਂ ਲੜਾਂਗਾ